ਖੇਤਰ ਜਿਹੜੇ ਨੇ ਪ੍ਰਧਾਨ ਮੰਤਰੀ ਨੂੰ ਜਾਣਕਾਰੀ ਦੇ ਹਿੱਤ ਦਿਖਾਏ ਗਏ ਨੇ।
ਦੇਖੋ, ਇਦਾਂ ਹੈ ਕਿ ਉਹਨਾਂ ਨੇ ਜਿਹੜਾ ਸਾਰਿਆਂ ਨਾਲ ਸੁਣਿਆ, ਲਗਭਗ 21 ਜ਼ਿਲ੍ਹਿਆਂ ਦੇ, 21-22 ਜ਼ਿਲ੍ਹਿਆਂ ਦੇ ਲੋਕ ਆਏ ਹੋਏ ਸੀਗੇ, 21-22 ਜ਼ਿਲ੍ਹਿਆਂ ਤੋਂ ਆਏ ਹੋਏ ਸੀਗੇ ਔਰ ਉਹਨਾਂ ਨੇ ਤਕਰੀਬਨ ਆਪੋ ਆਪਣੀਆਂ ਸਾਰੀਆਂ ਨੇ ਸਮੱਸਿਆ ਦਿੱਤੀਆਂ ਔਰ ਜਿਹੜਾ ਉਹਨਾਂ ਨੇ ਦੱਸਿਆ, ਔਰ ਈਵਨ then ਇਹ ਵੀ ਉਹਨਾਂ ਨੇ ਦੱਸਿਆ ਕਿ ਸਾਨੂੰ ਤਾਂ ਹਲੇ ਪਿਛਲੇ ਸਾਲ ਦਾ ਮੁਆਵਜ਼ਾ ਵੀ ਨਹੀਂ ਮਿਲਿਆ। ਇਹ ਵੀ ਉਹਨਾਂ ਨੇ ਮੁੱਖ ਰੂਪ ਦੇ ਵਿੱਚ ਦੋ ਚੀਜ਼ਾਂ ਜਿਹੜੀਆਂ ਆਈਆਂ ਕਿ ਵੀ ਸਾਨੂੰ ਇੱਕ ਤਾਂ ਜਿਹੜੀ ਅਵੈਧ ਮਾਈਨਿੰਗ ਦੇ ਕਾਰਨ ਸਾਡੀਆਂ ਜ਼ਮੀਨਾਂ ਦਾ ਕਟਾਅ ਹੋਏ ਔਰ ਉਹਦੇ ਕਰਕੇ ਜਿਹੜੀ ਸਾਡੇ ਪਿੰਡਾਂ ਦੇ ਵੱਲ ਜਿਹੜੇ ਬੰਨ੍ਹ ਵੀ ਟੁੱਟੇ ਔਰ ਉਹਦਾ ਕਾਰਨ ਹੀ ਜਿਹੜਾ ਸਾਡਾ ਨੁਕਸਾਨ ਵੀ ਹੋਇਆ। ਦੂਜਾ ਕਿ ਉਹ ਜਦੋਂ ਕਹਿੰਦੇ ਸੀ ਕਿ ਕੋਈ ਗੱਲ ਨਹੀਂ, ਗੱਲ ਕਰਦੇ ਇਹਦੀ ਵੀ, ਤੇ ਉਹ ਕਹਿੰਦੇ ਸਾਨੂੰ ਤਾਂ ਹਲੇ ਪਿਛਲੇ ਸਾਲ ਦਾ ਵੀ ਨਹੀਂ ਮਿਲਿਆ, ਭਾਵ 23 ਦੇ ਵਿੱਚ ਜਿਹੜਾ ਹੜ੍ਹ ਆਏ ਸੀ, ਜਿਹਦੀ ਉਹ ਮਰੀ ਮੁਰਗੀ ਦਾ ਵੀ ਦਿੰਦੇ ਸੀ, ਉਹਦਾ ਵੀ ਹਲੇ ਤੱਕ ਕੁਝ ਨਹੀਂ ਮਿਲਿਆ। ਇਹ ਵੀ ਕਿਸਾਨਾਂ ਨੇ ਉੱਥੇ ਦੱਸਿਆ ਔਰ ਇਹਦੇ ਤੇ ਪ੍ਰਧਾਨ ਮੰਤਰੀ ਜੀ ਨੇ ਹੈਰਾਨਗੀ ਵੀ ਜਿਹੜਾ ਜ਼ਾਹਿਰ ਕੀਤੀ ਕਿ ਵੀ 23 ਦਾ ਤੁਹਾਨੂੰ ਹਲੇ ਤੱਕ ਮੁਆਵਜ਼ਾ ਕਿਉਂ ਨਹੀਂ ਮਿਲਿਆ, ਪਰ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਇਹ ਚਿੰਤਾ ਨਾ ਕਰੋ, ਅਸੀਂ ਉਹ ਵੀ ਦਵਾਵਾਂਗੇ।
ਬਿਲਕੁਲ।
ਪੈਕੇਜ ਦੀ ਕੋਈ ਚਰਚਾ ਹੋਈ ਹੈ ਕਿ ਕਿੰਨਾ ਪੈਕੇਜ ਸੈਂਟਰ ਵੱਲੋਂ ਆ ਰਿਹਾ?
ਇਸ ਤਰ੍ਹਾਂ ਕਿ ਹੁਣ ਉਹਨਾਂ ਨੇ ਸਿਰਫ ਕਿਸਾਨਾਂ ਨੂੰ ਸੁਣਿਆ। ਇਸ ਤੋਂ ਬਾਅਦ ਉਹਨਾਂ ਨੇ ਹੁਣ ਜਿਹੜੇ ਪੰਜਾਬ ਸਰਕਾਰ ਦੇ ਅਧਿਕਾਰੀ ਆ, ਜਿਹੜੇ ਡਿਜ਼ਾਸਟਰ ਦੇ ਅਧਿਕਾਰੀ ਆ, ਡਿਜ਼ਾਸਟਰ ਮੈਨੇਜਮੈਂਟ ਨੂੰ ਦੇਖ ਰਹੇ ਸੀ, ਔਰ ਚਾਹੇ ਉਹ BSF ਦੇ ਆ, ਚਾਹੇ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਦੇ ਆ, ਚਾਹੇ ਉਹ ਆਰਮੀ ਦੇ ਆ, ਏਅਰ ਫੋਰਸ ਦੇ, ਸਾਰੇ ਅਧਿਕਾਰੀ ਹੁਣ ਪੰਜਾਬ ਦਾ ਚੀਫ ਸੈਕਟਰੀ, DGP ਸਾਰੇ ਉੱਥੇ ਬੈਠੇ ਨੇ। ਹੁਣ ਉਹਦੇ 'ਚ ਪੰਜਾਬ ਦੇ ਮੰਤਰੀ ਵੀ ਉਹਦੇ 'ਚ ਬੈਠਣਗੇ। ਉਸ ਤੋਂ ਬਾਅਦ ਉਹ ਕੀ ਕਹਿੰਦੇ ਆ ਉਹਦੇ ਬਾਅਦ।
ਕਿਹੜੇ ਕਿਹੜੇ ਮੰਤਰੀ ਇਸ ਵਕਤ ਅੰਦਰ ਸ਼ਾਮਿਲ ਨੇ?
ਮੇਰਾ ਖਿਆਲ ਇੱਕ ਤਾਂ ਖੁੰਡੀਆਂ ਸੀਗਾ,
ਹਰਦੀਪ ਮੁੰਡੀਆਂ ਜੀ,
ਇੱਕ ਹੋਰ।
ਸਾਂਪਲਾ ਸਾਹਿਬ, ਕੀ ਲੱਗਦਾ ਤੁਹਾਨੂੰ ਇਨ ਵਰਡਸ ਕਿੰਨੇ ਪੈਸੇ ਪੰਜਾਬ ਨੂੰ, ਕਿੰਨੇ ਹਜ਼ਾਰ ਕਰੋੜ ਦਾ ਜਿਹੜਾ ਪੈਕੇਜ?
ਦੇਖੋ, ਇਹ ਤਾਂ ਹੁਣ ਉੱਥੇ ਅਧਿਕਾਰੀ ਬੈਠੇ ਆ, ਸਰਵੇਖਣ ਦੀਆਂ ਟੀਮਾਂ ਉੱਥੇ ਲੱਗ ਚੁੱਕੀਆਂ, ਕੇਂਦਰ ਦੇ ਅਧਿਕਾਰੀ ਵੀ ਆ, ਸੂਬੇ ਦੇ ਅਧਿਕਾਰੀ ਵੀ ਆ, ਮੰਤਰੀ।
ਪੰਜਾਬ ਸਰਕਾਰ 20,000 ਕਰੋੜ ਦੀ ਮੰਗ ਕਰ ਰਹੀ ਹੈ, ਕਾਂਗਰਸ 50,000 ਕਰੋੜ ਦੀ।
ਉਹ ਗੱਲਾਂ ਦੇ ਨਾਲ ਆ, ਜਿਹੜੀ ਹਕੀਕਤ ਦੀ ਗੱਲ ਹੁਣ ਉੱਥੇ ਬੈਠ ਕੇ ਹੋਣੀ ਹੈ।
ਤਾਂ ਬਿਲਕੁਲ ਇਹ ਸਨ ਵਿਜੇ ਸਾਂਪਲਾ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਨੁਮਾਇੰਦੇ ਅਧਿਕਾਰੀ ਜਿਹੜੇ ਅੰਦਰ ਮੌਜੂਦ ਨੇ, ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਇਸ ਵਕਤ ਪੰਜਾਬ ਸਰਕਾਰ ਦੇ ਹੋਰ ਵੀ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਜਿਹੜੀ ਹੈ ਹੋ ਰਹੀ ਹੈ। ਪਰ ਫਿਲਹਾਲ ਜੇਕਰ ਗੱਲ ਕਰੀਏ ਤਾਂ ਇਸ ਵਕਤ ਜਿਹੜੀ ਹੈ ਉਹ ਸਥਿਤੀ ਜਿਹੜੀ ਬਣੀ ਹੋਈ ਹੈ, ਕਿਉਂਕਿ ਪੰਜਾਬ ਦੇ ਕੁਝ ਇਲਾਕੇ ਜਿਹੜੇ ਨੇ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ ਔਰ ਸਾਂਪਲਾ ਜੀ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਜੋ ਵੀ ਬਣਦਾ ਮੁਆਵਜ਼ਾ ਹੋਇਆ ਉਹ ਜ਼ਰੂਰ ਜਿਹੜਾ ਉਹ ਦਿੱਤਾ ਜਾਵੇਗਾ।
ਸਰਵਣ, ਇਸ ਤੋਂ ਇਲਾਵਾ ਜਿਹੜੇ ਹੁਣ ਬੀਜੇਪੀ ਦੇ ਲੀਡਰ ਬਾਹਰ ਆਏ ਆ, ਇਹਨਾਂ ਦੇ ਨਾਲ ਵੀ ਪੀਐਮ ਨੇ ਗੱਲਬਾਤ ਕੀਤੀ ਹੈ ਜਾਂ ਫਿਰ ਇਹ ਵੈਸੇ ਮੀਟਿੰਗ ਜਿਹੜੀ ਕਿਸਾਨਾਂ ਦੇ ਨਾਲ ਹੋਈ ਸੀ ਉੱਥੇ ਬੈਠੇ ਹੋਏ ਸੀ?
ਹਾਂ ਬਿਲਕੁਲ ਰਾਹੁਲ, ਜੇਕਰ ਗੱਲ ਕਰੀਏ ਤਾਂ ਜਿਹੜੀ ਆ ਉਹ ਜਿਹੜੇ ਪੰਜਾਬ ਦੇ ਅਧਿਕਾਰੀ ਸੀਗੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਦੇ ਨੁਮਾਇੰਦੇ ਜਿਹੜੇ ਅੰਦਰ ਗਏ ਹੋਏ ਸੀ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਔਰ ਸਭ ਤੋਂ ਵੱਡੀ ਗੱਲ ਕਿ ਜਿਸ ਤਰ੍ਹਾਂ ਦੇ ਨਾਲ ਹੁਣ ਜਿਹੜੇ ਆ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਤਾਂ ਸਾਫ਼ ਸ਼ਬਦਾਂ ਦੇ ਵਿੱਚ ਸਾਂਪਲਾ ਜੀ ਨੇ ਕਿਹਾ ਕਿ ਜੋ ਵੀ ਬਣਦਾ ਮੁਆਵਜ਼ਾ ਹੋਇਆ, ਪੂਰੀ ਜਾਣਕਾਰੀ ਲੈ ਕੇ ਉਸ ਤੋਂ ਬਾਅਦ ਫਿਰ ਪ੍ਰਧਾਨ ਮੰਤਰੀ ਜੀ ਵੱਲੋਂ ਜਿਹੜਾ ਪੈਕੇਜ ਦਾ ਐਲਾਨ ਕੀਤਾ ਜਾਵੇਗਾ। ਔਰ ਇਵਨ ਕਿ ਉਹਨਾਂ ਨੇ ਤੇ ਇਹ ਵੀ ਦੱਸਿਆ ਕਿ ਕੁਝ ਲੋਕ ਉੱਥੇ ਅਜਿਹੇ ਵੀ ਆਏ ਸਨ ਜਿਨ੍ਹਾਂ ਨੇ ਕਿਹਾ ਕਿ ਸਾਨੂੰ ਤਾਂ ਅਜੇ 2023 ਦੇ ਵਿੱਚ ਜਿਹੜਾ ਹੜ੍ਹ ਆਏ ਸੀਗੇ, ਉਹਨਾਂ ਦਾ ਮੁਆਵਜ਼ਾ ਵੀ ਜਿਹੜਾ ਪਿਛਲੇ ਸਾਲ ਦਾ ਜਿਹੜਾ ਅਜੇ ਜਾਰੀ ਨਹੀਂ ਕੀਤਾ ਗਿਆ। ਕੁਝ ਸ਼ਿਕਾਇਤਾਂ ਵੀ ਕੀਤੀਆਂ ਗਈਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ। ਤਾਂ ਹੁਣ ਕੀ ਕੁਝ ਜਿਹੜਾ ਨਿਕਲ ਕੇ ਸਾਹਮਣੇ ਆਉਂਦਾ ਹੈ, ਕਿੰਨਾ ਰਾਹਤ ਪੈਕੇਜ ਜਿਹੜਾ ਉਹਨਾਂ ਵੱਲੋਂ ਐਲਾਨ ਕੀਤਾ ਜਾਂਦਾ, ਇਹ ਜਿਹੜੀ ਹੈ ਉਹ ਦੇਖਣ ਵਾਲੀ ਗੱਲ ਹੋਵੇ ਜੀ।
ਸਰਵਣ।